ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ, ਕੀ ਹਾਲ ਚਾਲ ਹੈ ਦੋਸਤੋ? ਇਹ ਦੇਖ ਲਓ ਜੀ, ਦੁਨੀਆ ਦਾ ਸਭ ਤੋਂ ਖੂਬਸੂਰਤ ਦੇਸ਼ ਕੈਨੇਡਾ, ਜਿਹੜਾ ਕਿ ਪੰਜਾਬੀਆਂ ਦੀ ਪਹਿਲੀ ਪਸੰਦ ਹੈ। ਪੰਜਾਬੀਆਂ ਨੇ ਬੜੇ ਚਿਰ ਦੇ ਝੰਡੇ ਗੱਡੇ ਸੀ ਜਾ ਕੇ ਕੈਨੇਡਾ 'ਚ, ਬੜੇ ਸੈੱਟ ਸੀ। ਜਿੰਨੇ ਸੈੱਟ ਸੀ ਨਾ, ਓਨੇ ਅੱਜ ਕੱਲ੍ਹ ਥੋੜ੍ਹੇ ਪਰੇਸ਼ਾਨ ਹੋ ਗਏ ਲੋਕ। ਖਾਸ ਕਰਕੇ ਜਿਹੜੇ ਨਵੇਂ ਆਦਮੀ ਆਏ, ਸਟੂਡੈਂਟ ਆਏ ਵੇ, ਉਹਨਾਂ ਵਿਚਾਰਿਆਂ ਕੋਲ ਜੋਬਾਂ ਜੂਬਾਂ ਨਹੀਂ ਮਿਲਦੀਆਂ ਪਈਆਂ। ਕੰਮ ਕਾਰ ਦੇ ਬੁਰੇ ਹਾਲ ਏ, ਪੈਸੇ ਬੜੇ ਮਾਂ ਪਿਓ ਦੇ ਲਗਵਾ ਕੇ ਪਹੁੰਚੇ ਵੇ, ਕਈਆਂ ਨੇ ਉਧਾਰੇ ਲਏ ਵੇ, ਕਈਆਂ ਨੇ ਜ਼ਮੀਨ ਵੇਚੀ ਏ, ਕਈ ਸਿਰਫ ਸ਼ੌਂਕੀਆ ਗਏ ਬਾਹਰ ਘੁੰਮਣ ਫਿਰਨ। ਘਰਦਿਆਂ ਹੁੰਦਾ ਚਲੋ ਜੀ ਸਾਡਾ ਮੁੰਡਾ ਕੈਨੇਡਾ ਸੈੱਟ ਹੋ ਜੇ, ਸਾਡੀ ਇਸ ਤਰ੍ਹਾਂ ਦੀ ਟੌਰ ਬਣ ਗਈ ਇੱਕ ਵਾਰੀ ਵੀ ਮੁੰਡਾ ਸਾਡਾ ਕੈਨੇਡਾ ਚਲਾ ਗਿਆ ਜਾਂ ਕੁੜੀ ਚਲੀ ਗਈ ਹੈ। ਉੱਥੇ ਜਾ ਕੇ ਭਾਵੇਂ ਰੋਟੀ ਪਾਣੀ ਰਹਿਣ, ਲੇਕਿਨ ਇੰਡੀਆ 'ਚ ਟੌਰ ਹੈ ਨਾ ਵੀ ਬੱਚਾ ਇਹਨਾਂ ਦਾ ਬਾਹਰ ਸੈੱਟ ਹੋ ਗਿਆ ਕੈਨੇਡਾ ਜਾ ਕੇ, ਖੂਬਸੂਰਤ ਮੁਲਕ 'ਚ। ਹੁਣ ਤਾਂ ਲਹਿਰਾਂ ਬਹਿਰਾਂ ਹੋ ਜਾਣਗੀਆਂ ਜਦੋਂ ਹਰ ਮਹੀਨੇ ਪਾਉਂਡ ਆਏ ਜਾਂ ਡਾਲਰ ਆਏ ਬਾਹਰੋਂ, ਉਹ ਖੁਸ਼ ਹੁੰਦੇ ਵੇ। ਲੇਕਿਨ ਅਸਲੀਅਤ ਜਦੋਂ ਪਤਾ ਲੱਗਦੀ ਨਾ ਕੈਨੇਡਾ ਦੀ ਕੀ ਹੈ, ਕੀ ਭਾਅ ਵਿਕਦੀ ਹੈ, ਜਿਹੜੇ ਉੱਥੇ ਗਏ ਵੇ, ਜਿਨ੍ਹਾਂ ਦੀ ਸੈਟਿੰਗ ਹੋ ਗਈ ਉਹਨਾਂ 'ਤੇ ਕੋਈ ਫਰਕ ਨਹੀਂ ਪੈਣਾ। ਅਤੇ ਜਿਹੜੇ ਨਵੇਂ ਸਟੂਡੈਂਟ ਕੁੜੀਆਂ ਮੁੰਡੇ ਜਾ ਰਹੇ ਨਾ, ਉਹਨਾਂ 'ਤੇ ਰਾਤੀ ਨੀਂਦ ਨਹੀਂ ਆਉਂਦੀ। ਤੁਸੀਂ ਵੇਖਦੇ ਹੋਗੇ ਰੋਜ਼ ਕੋਈ ਨਾ ਕੋਈ ਇੱਕ ਦੋ ਆਦਮੀ ਦੀ ਡੈਥ ਹੋ ਜਾਂਦੀ ਹੈ, ਕਿਸੇ ਦਾ ਐਕਸੀਡੈਂਟ ਹੋ ਜਾਂਦਾ। ਅਸੀਂ ਬੜੇ ਹੈਰਾਨ ਹੈਗੇ ਹਾਂ, ਕਾਫੀ ਚਿਰ ਤੋਂ ਬਾਹਰ ਬੈਠੇ ਹਾਂ, ਬੜੇ ਚਿਰ ਤੋਂ ਲੋਕ ਕੈਨੇਡਾ ਵੀ ਜਾ ਰਹੇ ਸੀ, ਕਦੀ ਇੰਨੀਆਂ ਮੌਤਾਂ ਨਹੀਂ ਸੀ ਸੁਣੀਆਂ। ਨਾ ਕੋਈ ਨਸ਼ੇ ਕਰਦਾ ਸੀ, ਨਾ ਹੀ ਕਦੀ ਇੰਨੇ ਐਕਸੀਡੈਂਟ ਹੁੰਦੇ ਸੀ। ਹੁਣ ਤਾਂ ਜਦੋਂ ਵੇਖੋ ਬਸ ਜੀ ਬੰਦੇ ਦਾ ਹਾਰਟ ਫੇਲ ਹੋ ਗਿਆ, ਕੁੜੀ ਮਰ ਗਈ ਹੈ, ਐਕਸੀਡੈਂਟ ਹੋ ਗਿਆ, ਕੋਈ ਡੁੱਬ ਕੇ ਮਰ ਗਿਆ, ਕੋਈ ਕੀ ਹੋ ਗਿਆ, ਕੋਈ ਸਮਝ ਨਹੀਂ ਆਉਂਦੀ ਵੀ ਇਹਦੀ ਰਿਐਲਿਟੀ ਕੀ ਹੈਗੀ ਵਿੱਚ, ਕਿਉਂ ਇੰਨਾ ਕੁਛ ਹੋ ਰਿਹਾ ਹੈਗਾ। ਜਾਂ ਤਾਂ ਪੰਜਾਬੀ ਦੀ ਤਕਦੀਰ ਮਾੜੀ ਲਾ ਲਓ, ਸਖਤੀ ਇਸੇ ਕਰਕੇ ਹੋਈ ਜਾਂਦੀ ਪਈ ਹੈ, ਨੁਕਸਾਨ ਹੋ ਰਿਹਾ, ਕਾਰੋਬਾਰ ਕਿਸੇ ਨੂੰ ਮਿਲਦਾ ਨਹੀਂ ਪਿਆ, ਜੋਬ ਨਹੀਂ ਮਿਲਦੀ ਪਈ। ਲੋਕਾਂ ਨੇ ਪੈਸੇ ਬੜੇ ਲਾਏ ਵੇ, ਪੈਸੇ ਲਾ ਕੇ ਪਹੁੰਚਣਾ, ਸੁਪਨੇ ਬੜੇ ਬੜੇ ਵੱਡੇ ਲਏ ਸੀ, ਹੁਣ ਉਹ ਸੁਪਨੇ ਪੂਰੇ ਹੁੰਦੇ ਨਜ਼ਰ ਨਹੀਂ ਆ ਰਹੇ ਅਤੇ ਆਦਮੀ ਡੀਪਰੈਸ਼ਨ ਜਾਣਾ ਹੀ ਜਾਣਾ ਹੈਗਾ। ਕੁਝ ਜਿਹੜੀਆਂ ਮੰਦਭਾਗੀ ਖਬਰਾਂ ਆਉਂਦੀਆਂ, ਮਾਂ ਪਿਓ ਵਾਸਤੇ ਕਿੰਨੀ ਮੁਸ਼ਕਿਲ ਵਿਚਾਰਿਆਂ ਵਾਸਤੇ। ਉਹਨਾਂ ਬੜੇ ਸੁਪਨੇ ਸਜਾ ਕੇ ਬੱਚਿਆਂ ਨੂੰ ਬਾਹਰ ਭੇਜਿਆ ਜਾਂਦਾ, ਚਲੋ ਜੀ ਬੱਚਿਆਂ ਦਾ ਫਿਊਚਰ ਚੰਗਾ ਹੋ ਜਾਏਗਾ, ਅਸੀਂ ਵੀ ਚਾਰ ਦਿਨ ਐਸ਼ ਕਰ ਲਾਂਗੇ, ਸੁੱਖ ਲਵਾਂਗੇ। ਲੇਕਿਨ ਜਦੋਂ ਇਹੋ ਜਿਹੀ ਭੈੜੀ ਖਬਰ ਆਉਂਦੀ ਹੈ ਤਾਂ ਸਭ ਦਾ ਮੂਡ ਖਰਾਬ ਹੋ ਜਾਂਦਾ। ਖਾਸ ਕਰਕੇ ਨਿਰੇ ਕੈਨੇਡਾ ਵਾਲੇ ਨਹੀਂ, ਵਿਦੇਸ਼ਾਂ 'ਚ ਵੀ ਜਿਹੜੇ ਬੈਠੇ ਹੋਏ, ਜਦੋਂ ਇਹੋ ਜਿਹੀ YouTube 'ਤੇ ਜਾਂ ਹੋਰ ਕਿਸੇ ਸੋਸ਼ਲ ਮੀਡੀਆ ਰਾਹੀਂ ਨਿਊਜ਼ ਦੇਖਦੇ ਤਾਂ ਹਰ ਇੱਕ ਦਾ ਮਨ ਐਬਸੈਂਟ ਹੋ ਜਾਂਦਾ, ਕਿਉਂਕਿ ਜਦੋਂ ਘਰ ਬਾਰ ਵਸਦੇ ਹੋਣ ਨਾ ਤਾਂ ਤਦ ਹੀ ਸਾਰੇ ਖੁਸ਼ ਹੁੰਦੇ ਵੇ। ਭਾਵੇਂ ਕੋਈ ਇੰਡੀਆ ਰਹਿ ਰਿਹਾ, ਪਾਕਿਸਤਾਨ ਰਹਿ ਰਿਹਾ, ਵਿਦੇਸ਼ਾਂ 'ਚ ਰਹਿ ਰਿਹਾ, ਕੋਈ ਵੀ ਛੋਟੀ ਜਿਹੀ ਵਾਰਦਾਤ ਵੀ ਹੁੰਦੀ ਨਾ ਤਾਂ ਵਿਦੇਸ਼ਾਂ 'ਚ ਵੀ ਸਹਿਮ ਫੈਲ ਜਾਂਦਾ ਹੈਗਾ ਵੀ ਇਹ ਕੀ ਬਣਦਾ ਪਿਆ। ਕਾਰੋਬਾਰ ਤਾਂ ਚਲੋ ਹੌਲੀ ਹੌਲੀ ਕਿਤੇ ਨਾ ਕਿਤੇ ਸੈੱਟ ਹੋ ਜਾਏਗਾ, ਲੇਕਿਨ ਜਦੋਂ ਮੌਤ ਦੀਆਂ ਖਬਰਾਂ ਸੁਣਦੇ ਹੋ, ਉਹ ਵੀ ਮੂਡ ਖਰਾਬ ਹੋ ਜਾਂਦਾ ਆਦਮੀ ਦਾ। ਇਸ ਕਰਕੇ ਦੋਸਤੋ, ਤੁਸੀਂ ਆਉਣ ਤੋਂ ਪਹਿਲਾਂ ਜਿਹੜੇ ਵੀ ਮੁਲਕ 'ਚ ਆਉਣਾ ਚਾਹੁੰਦੇ ਨਾ, ਉੱਥੇ ਬਾਰੇ ਸਟੱਡੀ ਜ਼ਰੂਰ ਕਰ ਲਓ ਵੀ ਕੀ ਚੱਕਰ ਹੈਗਾ ਉੱਥੇ, ਕੀ ਹਿਸਾਬ ਕਿਤਾਬ ਹੈਗਾ ਉੱਥੇ, ਕੰਮ ਕਾਰ ਮਿਲੇਗਾ ਕਿ ਨਹੀਂ ਮਿਲੇਗਾ, ਜਿੰਨਾ ਕਿ ਤੁਸੀਂ ਪੈਸਾ ਲੈ ਕੇ ਜਾ ਰਹੇ ਹੋ ਕਿਤੋਂ ਬਰੋਬਰ ਹੋਏਗਾ। ਜੇ ਤਾਂ ਖੁੱਲ੍ਹੇ ਪੈਸੇ ਫਿਰ ਤਾਂ ਕੋਈ ਪਰਵਾਹ ਨਹੀਂ, ਅਗਰ ਕਰਜ਼ਾ ਲੈ ਕੇ ਜਾ ਰਹੇ ਹੋ ਤਾਂ ਇੰਨਾ ਜ਼ਰੂਰ ਹਿਸਾਬ ਲਾ ਲਓ ਵੀ ਇਹ ਨਾ ਤੁਸੀਂ ਉੱਥੇ ਫਸੇ ਹੋ ਅਤੇ ਪਿੱਛੇ ਮਾਂ ਪਿਓ ਵਿਚਾਰੇ ਕਰਜ਼ਾ ਲਾਉਂਦੇ ਫਸੇ ਹੋਣ। ਤੁਸੀਂ ਪੈਸੇ ਭੇਜੋਗੇ ਤਾਂ ਕਰਜ਼ੇ ਲੱਥਣਗੇ ਨਾ। ਉਮੀਦ ਹੈ ਕਿ ਤੁਹਾਨੂੰ ਵੀਡੀਓ ਪਸੰਦ ਆਏਗੀ। ਪਸੰਦ ਆਈ, ਸ਼ੇਅਰ ਕਰ ਦੇਣਾ, ਚੈਨਲ ਸਬਸਕ੍ਰਾਈਬ ਕਰ ਦੇਣਾ।